ਤੂੰ ਕਾਹਦੇ ਲਈ ਕਿਉਂ ਕਰਦੇ ਇਦਾਂ? ਤੈਨੂੰ ਕੱਖ ਕਿਹਾ ਨਾ?
ਮੈਂ ਦਿੱਤਾ ਭਾਈ ਯਾਰ, ਲੈ ਦੋ।
ਇਹ ਗੁਰੂ ਘਰ ਦੇ ਬਾਹਰ ਖਲੋ ਕੇ ਨਾ ਆ ਜੰਤਰੀਆਂ ਵੇਚ ਕੇ ਕਹਿੰਦੇ ਵੀ ਸਾਨੂੰ ਨਾ ਪੈਸੇ ਦਿਓ, ਇਸ ਸਕੂਲ ਦੀ ਫੀਸ ਤਾਰਨੀ ਆ।
ਨਹੀਂ ਭਾਈ, ਮੈਂ ਨੀ ਦਿੱਤਾ, ਤੂੰ ਨਹੀਂ ਥਾਂ ਅੱਛਾ ਭਾਈ, ਰਹਿਣ ਦੋ ਯਾਰ, ਰਹਿਣ ਦੋ, ਮੈਂ ਹੁਣ ਨਹੀਂ ਆਵਾਦਾ, ਹੁਣ ਨਹੀਂ ਆਵਾਦਾ ਭਾਜੀ ਯਾਰ, ਹੁਣ ਨਹੀਂ ਆਵਾਦਾ,
ਵੇਖੋ, ਆ ਸਿੱਖਾਂ ਦੇ ਬੱਚੇ ਹੋ ਸਕਦੇ ਇਦਾਂ ਦੇ? ਦੱਸੋ, ਇਹ ਨਵਾਂ ਕੰਮ ਇਹਨਾਂ ਸ਼ੁਰੂ ਕਰਤਾ।
ਅੰਮ੍ਰਿਤਸਰੋਂ ਭਜਾਏ ਅੱਗੇ।
ਹੁਣ ਨਹੀਂ ਆਵਾਦਾ ਭਾਈ।
ਇਹ ਪੰਜਾਬ 'ਚ ਇਹਨਾਂ ਉਹ ਗੰਦ ਪਾਇਆ ਵਾ।
ਭਾਵੇਂ ਤੁਸੀਂ ਇਹ ਵੀ ਲੈ ਲਓ, ਹੁਣ ਨਹੀਂ ਆਵਾਦਾ।
ਤੂੰ ਪੜ੍ਹਦਾ ਕਿੱਥੇ?
ਲੈ ਅਸੀਂ ਕਰਨੀ ਹੈ।
ਸਕੂਲ ਕਿਹੜੇ ਪੜ੍ਹਦਾ ਇਹ ਦੱਸ ਮੈਨੂੰ।
ਨਹੀਂ ਪੜਦਾ ਭਾਈ।
ਨਹੀਂ ਪੜ੍ਹਦਾ? ਫਿਰ ਤੂੰ
ਝੂਠ ਕਾਹਲੀ ਮਾਰਿਆ?
ਮੰਮੀ ਦਾ ਮੰਮੀ
ਮੈਨੂੰ ਤੂੰ ਫਿਰ ਮੈਨੂੰ ਕਿਉਂ ਕਿਹਾ ਵੀ ਮੈਂ ਪੰਜ ਸੌ ਰੁਪਈਆ ਜਿਹੜਾ ਵਾ ਦੇਣਾ ਵਾ ਸਕੂਲ ਦੀ ਫੀਸ?
ਭਾਈ, ਮੰਮੀ ਡੈਡੀ ਦੀ ਤੇ ਤਾਂ ਲੱਗ ਕੇ ਨਹੀਂ ਭਾਈ, ਹੁਣ ਨਹੀਂ ਆਵਾਦਾ, ਹੁਣ ਨਹੀਂ ਆਵਾਦਾ ਸਾਡੇ
ਨਹੀਂ, ਕੋਈ ਗੱਲ ਥੋੜੀ ਹੈ ਤਖਤ ਤੇ ਏਡਾ ਇਹ ਕੋਈ ਸ਼ਰਮ ਆਉਂਦੀ ਇਦਾਂ ਨੂੰ ਵੇਖ ਕੇ? ਭਈਆਂ ਵੱਲ ਵੇਖ ਕੇ ਸ਼ੁਰੂ ਹੋ ਗਏ ਇਹ ਪ੍ਰਵਾਸੀ।
ਨਹੀਂ ਆਵਾਦਾ ਭਾਈ ਹੁਣ।
ਅਸੀਂ ਅੰਮ੍ਰਿਤਸਰ ਗੋਲਡਨ ਗੇਟ ਤੋਂ ਭਜਾਏ ਅਸੀਂ ਇਦਾਂ ਹੀ ਸਾਰੇ।
ਹੁਣ ਨਹੀਂ ਆਵਾਦਾ ਭਾਈ।
ਪੰਜਾਬ ਦੇ ਸਾਰੇ ਬੰਦੇ ਜਿਹੜੇ ਬਾਹਰੋਂ ਆਏ ਉਹ ਭੱਜ ਗਏ। ਇਹ ਲੋਕ ਵੇਖੋ, ਆ ਬੱਚੇ ਸਾਡੇ ਕਿਹੜੇ ਬੱਚੇ ਤੁਰ ਪਏ ਆ ਦਮਾਲੇ ਸਜਾ ਕੇ। ਆ ਜੰਤਰੀ ਫੜਾਉਣ ਡਿਆ, ਮੈਨੂੰ ਕਹਿੰਦਾ ਵੀ ਪੰਜ ਸੌ ਰੁਪਈਆ।
ਰਹਿਣ ਦੋ ਭਾਈ।
ਕਿੱਥੋਂ ਦਾ ਰਹਿਣ ਵਾਲਾ ਵਾ?
ਲੋਧੀਪੁਰ ਦਾ।
ਉਹ ਕਿੱਥੇ ਆ?
ਐ ਰੇਣ ਬਾਬਾ ਫਾੜ ਫਾੜ।
ਤੁਹਾਡੇ ਤੋਂ ਲਾਗੋਂ ਇੱਥੋਂ ਅਨੰਦਪੁਰ ਦਾ ਹੈਗਾ ਕੋਈ? ਕੋਈ ਬੰਦਾ ਅਨੰਦਪੁਰ ਸਾਹਿਬ ਦਾ ਹੈਗਾ? ਹੈਗੇ ਭਾਜੀ? ਇਹ ਕਿਹੜੇ ਪਿੰਡ ਦਾ ਦੱਸਣ ਡਿਆ ਇੱਥੇ ਲੱਗੇ ਆ ਭਾਜੀ?
ਲੋਧੀਪੁਰ ਭਾਈ, ਰਹਿਣ ਦੋ, ਛੱਤੋ ਨਹੀਂ ਭਾਈ।
ਫਿਰ ਕਿੱਥੇ ਸਕੂਲ ਕਿਹੜੇ ਪੜਦਾ ਤੂੰ ਇਹ ਦੱਸ ਮੈਨੂੰ।
ਪੜ ਪੜਨਾ ਨਹੀਂ ਭਾਈ।
ਹੈਂ?
ਮੈਂ ਅੱਗੇ ਖੜਦਾ ਨਾ ਤੇ ਬਾਵਾਂ ਦੇ ਛੱਡ ਦਾ ਭਾਈ।
ਨਹੀਂ ਛੱਡ ਦਾਂਗੇ ਤੈਨੂੰ, ਗਾਂਹ ਤੂੰ ਕਰੇਂਗਾ ਕੰਮ?
ਨਹੀਂ ਕਰਾਦਾ, ਨਹੀਂ ਕਰਾਦਾ ਭਾਈ, ਭਾਵੇਂ ਤੁਸੀਂ ਵੀ ਲੈ ਲਓ।
ਮੁੰਡਾ ਲੱਗਾ ਇੱਥੇ ਮ- ਆਪਣਾ ਦੁਕਾਨ ਤੇ, ਉਹਦਾ ਭਰਾ ਆਇਆ, ਉਹ ਸਰਦਾਰ ਮੁੰਡਾ ਲੱਗਾ, ਸਮਝਾਇਆ ਉਹਨੂੰ, ਉਹ ਹਟ ਗਿਆ।
ਕਿੱਥੇ
ਉਹ ਤਾਂ ਦੁਕਾਨ ਤੇ ਲੱਗਾ ਮੁੰਡਾ, ਆ ਮੋਟਾ ਜਿਹਾ ਮੁੰਡਾ।
ਹੈਗਾ ਲੱਗਾ ਇੱਥੇ ਕਿਤੇ? ਆਓ ਹਾਂ ਚੱਲੀਏ, ਕਿੱਥੇ ਲੱਗਾ ਤੇਰਾ ਭਰਾ? ਇਹ ਕੱਖ ਨਹੀਂ ਕਹਿੰਦੇ। ਆਓ ਆਓ।
ਨਹੀਂ ਲੱਗਾ ਹੀ ਦੁਕਾਨ ਤੇ।
ਇਹ ਤੇਰਾ ਭਰਾ ਵਾ ਕਾਕਾ? ਤੇਰਾ ਭਰਾ ਵਾ? ਇਹ ਸਕੂਲ ਪੜ੍ਹਦਾ ਵਾ? ਹੈ ਤੂੰ ਇੱਥੇ ਕੰਮ ਕਰਦਾ ਨਾ ਪੁੱਤ? ਤੈਨੂੰ ਕਿਸੇ ਨੇ ਕੱਖ ਕਿਹਾ ਇੱਥੇ? ਇਹ ਵੇਖ, ਮੈਨੂੰ ਆਣ ਕੇ ਇਹਨੇ ਕਿਹਾ ਵੀ ਮੈਨੂੰ ਪੰਜ ਸੌ ਰੁਪਈਆ ਦੇ ਦਿਓ, ਮੈਂ ਸਕੂਲ ਦੀ ਫੀਸ ਤਾਰਨੀ ਆ। ਸੀ ਇਹ ਗੁਰੂ ਘਰਾਂ ਦੇ ਬਾਹਰ ਆ ਜੰਤਰੀਆਂ ਦੇ ਕੇ ਸੰਗਤ ਨੂੰ ਕਹਿਣਾ ਵੀ ਪੰਜ ਸੌ ਰੁਪਈਆ ਦੇ ਦਿਓ, ਮੈਂ ਸਕੂਲ ਦੀ ਫੀਸ ਦੇਣੀ।
ਤੇਰੀ ਗਲਤੀ ਨਹੀਂ ਹੋਈ ਹੈਗੀ। ਤੁਹਾਨੂੰ ਇੱਕ ਲੰਮਾ ਤੁਹਾਨੂੰ ਪਹਿਲੇ ਵੀ ਕਹਿ ਰਹੇ, ਦੁਨੀਆ ਕਹਿ ਰਹੀ ਹੈ, ਤੁਸੀਂ ਆਪਣਾ ਕੰਮ ਕਰੋ ਕਿਤੇ ਲੱਗ ਕੇ, ਇਹ ਕੰਮ ਤੁਹਾਡੇ ਚੰਗੇ ਨਹੀਂ।
ਇਹਦੀ ਪਤਾ ਕਿੰਨੀ ਵੀਡੀਓ ਵਾਇਰਲ ਹੁੰਦੀ ਇਸੇ ਮੁੰਡੇ ਦੀ?
ਚੰਗਾ ਕੀਤਾ ਬਾਬਾ ਜੀ ਫੜ ਕੇ ਲਾ।
ਹੁਣ ਦੱਸ ਮੈਨੂੰ, ਤੈਨੂੰ ਛੱਡੀਏ ਬਾਲ ਵਿਭਾਗ ਕੋ ਘੱਲੀਏ ਤੈਨੂੰ ਫਿਰ ਪੜ੍ਹਨ ਲਈ ਸੈਂਟਰ 'ਚ? ਮਾਂ ਪਿਓ ਹੈਗੇ ਤੇਰੇ? ਹੈਗੇ ਆ? ਡੈਡੀ ਹੈਗਾ ਤੇਰੇ? ਮੰਮੀ ਵੀ ਹੈਗੇ ਆ? ਇਹ ਪੜ੍ਹਦਾ ਸਕੂਲੇ ਕਿ ਨਹੀਂ? ਨਹੀਂ ਪੜ੍ਹਦਾ ਨਾ, ਫਿਰ ਝੂਠ ਕਿਉਂ ਬੋਲਿਆ ਤੂੰ?
ਤੂੰ ਗਰੀ ਮਾਰਦਾ ਭਾਈ, ਮੰਮੀ ਡੈਡੀ ਦੀਪ ਨੇ ਤਾਂ ਕਰਕੇ।
ਹੈਂ?
ਮੰਮੀ ਡੈਡੀ ਦੀਪ ਨੇ।
ਗਰੀਬ ਨੇ।
ਗਰੀਬ ਨੇ ਤੇ ਆਹ ਕੰਮ ਕਰਨ ਡਿਆ ਛੋਟਾ, ਤੇ ਉਹ ਤੈਨੂੰ ਕੀ ਹੋਇਆ ਚੰਗੇ ਭਲੇ ਨੂੰ?
ਤੈਨੂੰ ਕੀ ਗੱਲ ਆ?
ਤੂੰ ਫਿਰ ਮੈਂ ਝੂਠ ਕਿਉਂ ਬੋਲਿਆ?
ਮੈਂ ਕਰਨ ਤੋਂ ਆਇਆ, ਮੈਂ ਇੰਨਾ ਕਰਨੀ ਆਉਂਦਾ, ਦਿਲ ਹੀ ਨਹੀਂ ਆਉਂਦਾ।
ਹੈਂ? ਤੇ ਤੂੰ ਮੈਨੂੰ ਇਹ ਕਿਉਂ ਕਿਹਾ ਵੀ ਮੈਂ ਸਕੂਲੇ ਪੜ੍ਹਦਾ ਵਾਂ ਤੇ ਮੈਨੂੰ ਪੰਜ ਸੌ ਰੁਪਈਆ ਫੀਸ ਦੋ?
ਫੀਸ ਤਾਰਨੀ ਮੈਂ। ਝੂਠ ਨਹੀਂ ਬੋਲਦਾ ਹੈਗਾ ਪੁੱਤ, ਚਾਹੇ ਕੰਮ ਝੂਠ ਬੋਲ ਕੇ ਕੰਮ।
ਇਹਨੂੰ ਪੁੱਛੋ ਭਾਜੀ, ਤੂੰ ਕਿਹਾ ਕਿ ਨਹੀਂ ਕਿਹਾ ਮੈਨੂੰ ਵੀ ਪੰਜ ਸੌ ਰੁਪਈਆ ਮੇਰੀ ਫੀਸ ਹੈ ਸਕੂਲ ਦੀ? ਕਿਹਾ ਵਾ ਨਾ? ਇਹ ਕੰਮ ਚੰਗੇ ਗੱਲ ਆ? ਮੈਂ ਡੀਸੀ ਰੋਪੜ ਨੂੰ ਸ਼ਿਕਾਇਤ ਕੀਤੀ ਹੈ ਇਸ ਬਾਰੇ। ਅੰਮ੍ਰਿਤਸਰ ਦੇ ਗੋਲਡਨ ਗੇਟ ਤੋਂ ਹੀ ਸਾਰੇ ਉਧਰੋਂ ਸਾਰਾ ਸ਼ਹਿਰ ਕਲੀਨ ਕੀਤਾ, ਸਾਰੀ ਦੁਨੀਆ ਨੇ ਵੇਖਿਆ ਉਹ ਚੀਜ਼।
ਠੀਕ ਹੈ ਜੀ, ਸੱਤ ਵਜੇ
ਤੇ ਤੁਸੀਂ ਨਵਾਂ ਕੰਮ ਸਾਡੇ ਮਤਲਬ ਦਮਾਲੇ ਬੰਨ੍ਹ ਕੇ ਗੁਰੂ ਘਰ ਦੇ ਬਾਹਰ, ਦਸਵੇਂ ਪਾਤਸ਼ਾਹ ਦੇ ਘਰ ਲੋਕੀ ਖੁਸ਼ੀਆਂ ਲੈਣ ਆਉਂਦੇ ਆ, ਇੱਥੇ ਸਿਰ ਝੁਕਦੇ ਇਸ ਤਖਤ ਤੇ ਆਣ ਕੇ, ਤੇ ਤੁਸੀਂ ਆ ਸਿਰ ਤੇ ਬੰਨ੍ਹ ਕੇ ਦਮਾਲੇ ਤੇ ਨਵਾਂ ਕੰਮ ਸ਼ੁਰੂ ਕਰਤਾ।
ਸੱਤ ਵਜੇ।
ਇਹ ਚੱਲੂਗਾ ਕੰਮ? ਇਹ ਇਹ ਸਿੱਖਾਂ ਦੇ ਬੱਚੇ ਇਦਾਂ ਦੇ ਇਹ ਕਿਰਦਾਰ ਆ ਸਾਡੇ?
ਸਿੱਖ ਕੌਮ ਦਾ ਕਿਰਦਾਰ ਦੁਨੀਆ ਸਾਰੀ ਜਾਣਦੀ ਤੇ ਤੁਸੀਂ ਆਣ ਕੇ ਇੱਥੇ ਸੰਗਤ ਨੂੰ ਕਹਿੰਦੇ ਵੀ ਦਹਾਂ ਦੀ ਜੰਤਰੀ ਲੈ ਲਾ, ਤੇ ਇਹ ਜੰਤਰੀ ਤੇ ਤੂੰ ਕਿਤੇ ਕੋ ਕਿੱਥੋਂ ਆਈ, ਕਿਹਦੇ ਕੋਲ ਲਿਆਉਣਾ ਹੈ ਤੂੰ?
ਹੈਂ ਲੋ ਐ ਤੋਂ ਉਧਰੋਂ ਕੋਈ ਵੀ ਆਵੇ।
ਇਹੋ ਚਾਰ ਪੰਜ ਜੰਤਰੀਆਂ ਵਾ, ਪੰਜ ਪੰਜ ਛੇ ਛੇ ਮਹੀਨੇ ਦੇ ਨਾਲ ਲੰਘ ਜਾਂਦੇ ਆ। ਆ ਦਿਓ ਪੰਜ ਸੌ, ਦਿਓ ਚਾਰ ਸੌ, ਚੱਲ ਤੇਰੇ ਸਕੂਲ ਮੈਂ ਚੱਲਦਾ, ਮੈਂ ਤੇਰੇ ਦੇਣਾ, ਮੈਂ ਤੇਰੇ ਦੋ ਸਾਲ ਦੇ, ਪੰਜ ਸਾਲ ਦੇ, ਜਿੰਨੇ ਸਾਲ ਦੇ ਕਹੇਗਾ ਸਾਰੇ ਪੈਸੇ ਦਊਂਗਾ।
ਮੈਂ ਪੜ੍ਹ ਪੜ੍ਹਦੇ ਨਹੀਂ ਭਾਈ, ਮੰਮੀ ਡੈਡੀ ਦੀ ਤਾਂ ਕਰਕੇ ਵੇਖਦੇ।
ਪੜ੍ਹਨਾ ਵਾ ਤੇ ਫਿਰ ਤੂੰ ਮੈਨੂੰ ਕੀ ਕਿਹਾ? ਮੰਮੀ ਡੈਡੀ ਗਰੀਬ ਆ ਤੇ ਉਹ ਕੰਮ ਕਰਨ ਡਿਆ, ਛੋਟਾ ਭਰਾ ਤੇਰਾ ਇੱਥੇ ਕਿਰਤ ਕਮਾਈ ਕਰਨ ਡਿਆ ਹੋਵੇ, ਤੂੰ ਕਿਉਂ ਮੰਗਣ ਡਿਆ ਫਿਰ ਇੱਥੇ? ਇਹ ਸਹੀ ਹੈ ਜੀ ਆ ਜੋ ਕੁਝ ਹੋਣ ਡਿਆ ਇੱਥੇ ਅਨੰਦਪੁਰ ਸਾਹਿਬ ਦੀ ਧਰਤੀ ਤੇ ਆ ਬੱਚਾ ਇਹ ਪੰਜ ਸੌ ਰੁਪਈਆ ਕਹਿੰਦਾ ਜੀ ਮੈਂ ਸਕੂਲ ਦੀ ਫੀਸ ਤਾਰਨੀ, ਮੈਨੂੰ ਦੇ ਦਿਓ। ਆ ਜੰਤਰੀ ਵੇਚਣ ਡਿਆ, ਦਸ ਰੁਪਏ ਦੀ ਜੰਤਰੀ ਆ।
ਸ਼੍ਰੋਮਣੀ ਕਮੇਟੀ ਦਾ ਮੁਲਾਜ਼ਮ ਹੈ ਜੀ। ਮੇਰੀ ਇਹ ਡਿਊਟੀ ਲੱਗੀ ਪਈ ਇਹਨਾਂ ਨੂੰ ਲਵਾਰਸਾਂ ਨੂੰ ਭਜਾਉਣ ਵਾਸਤੇ।
ਜੀ।
ਇਹ ਮੈਨੂੰ ਦੋ ਹਜ਼ਾਰ, ਚਾਰ ਚਾਰ ਪੰਜ ਪੰਜ ਹਜ਼ਾਰ ਰੁਪਏ ਦੀ ਰੋਜ਼ ਆਫਰ ਕਰਦੇ ਵੀ ਤੂੰ ਪੈਸੇ ਲੈ ਲੈ ਵੀ ਸਾਨੂੰ ਮੰਗ ਲੈਣ ਦੇ।
ਬਿਲਕੁਲ ਕਰ। ਇਹ ਦਸ ਵੀਹ ਹਜ਼ਾਰ ਕਮਾਉਂਦੇ ਆ ਤੇ ਫਿਰ ਦਿੰਦੇ ਆਫਰ।
ਤਾਂ ਤਾਂ ਹੀ ਦਿੰਦੇ ਆ ਜੀ।
ਆਹੋ, ਇਹਨਾਂ ਦੇ ਮੈਂ ਘਰਾਂ ਤੱਕ ਪਹੁੰਚਿਆ ਬਾਬਾ ਜੀ, ਇਹ ਜਿਹੜੇ ਮੰਗਦੇ।
ਆਹ ਸਾਰੇ ਘਰ ਹੈ ਜੀ, ਆਹ ਸਭ ਘਰ ਇਹਨਾਂ ਦੀ ਆ।
ਹਾਂ ਆਹੋ, ਇਹ ਇਹਨਾਂ ਦੇ ਘਰਾਂ ਤੱਕ ਜਦੋਂ ਮੈਂ ਗਿਆ ਜੀ ਸਾਰਿਆਂ ਦੇ।
ਇਹ ਥੱਲੇ ਇਹਨਾਂ ਦੇ ਸਾਰੇ ਘਰ ਹੈ ਜੀ। ਮੈਂ ਤੇ ਡਾਕ ਫਿਰਦਾ ਜੀ ਭਾਈ ਸਾਹਿਬ, ਮੈਂ ਤੇ ਡਾਕ ਫਿਰਦਾ।
ਨਹੀਂ ਨਹੀਂ, ਜ਼ਰੂਰ ਜ਼ਰੂਰੀ ਆ।
ਆਹ ਆਹ ਵੇਖੋ, ਆਹ ਡਾਕ ਮੇਰੇ ਕੋਲ ਆ। ਆਹ ਆਹ ਵੇਖ ਲਓ, ਆਹ ਆਹ ਸਾਰੇ ਗਵਾਹ ਏ।
ਉਹ ਫਿਰਦੇ ਬੰਦੇ ਨਹੀਂ।
ਆਹ ਜਿੰਨੇ ਬੰਦੇ ਸਾਰੇ ਮਾਰਕੀਟ ਵਾਲੇ ਗਵਾਹ ਏ। ਮੇਰੀ ਇਹੀ ਕੋਸ਼ਿਸ਼ ਹੁੰਦੀ ਆ ਵੀ ਜਿਹੜਾ ਕੋਈ ਸ਼ਰਧਾਲੂ ਅਨੰਦਪੁਰ ਸਾਹਿਬ ਮੱਥਾ ਟੇਕਣ ਆਵੇ, ਕੋਈ ਉਦਾਸ ਹੋ ਕੇ ਨਾ ਜਾਵੇ ਵੀ ਸਾਡੇ ਅਨੰਦਪੁਰ ਸਾਹਿਬ ਗਏ ਸੀ ਤੇ ਸਾਡੇ ਨਾਲ ਆਪ ਦੇਖੀ ਹੋਈ।
ਬਿਲਕੁਲ, ਨਾਲੇ ਸਾਡੇ ਪਿਓ ਦਾ
ਹੁਣ ਉਹ ਗੋਰਾ ਕੀ ਮੈਸੇਜ ਲੈ ਕੇ ਜਾਊਗਾ?
ਉਹ ਗੋਰਾ ਕੀ ਮੈਸੇਜ ਲੈ ਕੇ ਜਾਊਗਾ ਜੀ?
ਘਰ ਹੈ।
ਕੀ ਮੈਸੇਜ ਲੈ ਕੇ ਜਾਊਗਾ ਵੀ ਆਹ ਸਾਲ ਦੀ ਜਿਹੜੀ ਹੋ ਰਹੀ ਹੈ।
ਹਾਂਜੀ, ਵੀ ਅਸੀਂ ਅਸੀਂ ਅਨੰਦਪੁਰ ਸਾਹਿਬ ਗਏ ਸੀ ਅਸੀਂ ਤੋਂ ਮਰੇ ਇਸ ਟਾਈਮ ਇਹ ਮਰਾ ਅੰਬਾਲੇ ਜੇਲ੍ਹ ਚ ਬੰਦ ਆ।
ਇੰਨੇ ਫਲੈਕਸ ਲਾਉਂਦੇ, ਮੰਗਣ ਵਾਲਿਆਂ ਨੂੰ ਪੈਸੇ ਨਾ ਤੋਂ ਰਾਤ ਨੂੰ ਬਾਲ ਦਿੰਦੇ ਜਿਹੜੇ ਫਲੈਕਸ ਲਾਉਂਦੇ।
ਨਹੀਂ ਨਹੀਂ, ਇਹ ਹੋਊਗਾ ਜੀ, ਇਹਨਾਂ ਤੇ ਕਾਰਵਾਈ ਸਖਤ ਕਰਾਵਾਂਗੇ ਆਪਾਂ। ਇਹ ਇਹਨਾਂ ਨੂੰ ਬੰਦੇ ਦੇ ਪੁੱਤ ਬਣਾਉਣਾ, ਇਹ ਸਾਡੇ ਗੁਰੂ ਦਾ ਤਖਤ ਆ।
ਮੈਂ ਭਾਜੀ ਤੁ- ਤੁਹਾਡੀ ਬ- ਬ- ਬਹੁਤ ਬਹੁਤ ਤੁਹਾਡਾ ਧੰਨਵਾਦ। ਮੈਂ ਤੁਹਾਡੀ ਗੋਲਡਨ ਟਾਈਮ ਤੋਂ ਵੀਡੀਓ ਵੇਖੀ ਸੀ, ਮੈਂ ਕਿਹਾ ਕਿਤੇ ਭਾਈ ਸਾਹਿਬ ਦਾ ਨੰਬਰ ਮਿਲ ਜੇ ਤੇ ਨਜ਼ਾਰਾ ਆ ਜੇ।
ਉਹ ਪਾਤਸ਼ਾਹ ਦਾ ਘਰ ਆ।
ਹਾਂਜੀ, ਪਾਤਸ਼ਾਹ ਦਾ ਘਰ ਹੈ ਜੀ।
ਅਸੀਂ ਤੇ ਇੱਥੇ ਤੇ ਇਹ ਇਹਦੇ ਦਰ ਦੇ ਬੱਚੇ ਆ, ਇੱਥੇ ਅਸੀਂ ਮੰਗ ਮੰਗ ਕੇ ਕੱਢਦੇ
ਹਾਂ, ਅਸੀਂ ਗੁਰੂ ਦੇ ਦਰ ਤੇ ਗੁਰੂ ਦੇ ਦਰ ਤੇ ਮਾਰਾ ਕੋਈ ਆਵੇ ਤੇ ਕੋਈ ਦੁਖੀ ਹੋ ਕੇ ਜਾਵੇ ਤੇ ਫਿਰ ਕੰਮ ਸਾਨੂੰ ਸ਼ੋਭਾ ਨਹੀਂ ਦਿੰਦਾ।
ਇੱਥੇ ਤੇ ਬਾਬਾ ਜੀ ਜਦੋਂ ਤੈਨੂੰ ਕਿਹਾ ਵੀ ਜੰਤਰੀ ਲੈ ਲਓ ਤੇ ਪੈਸੇ ਆਪਣਾ ਦੇ ਦਿਓ ਮੇਰੀ ਸਕੂਲ ਦੀ ਫੀਸ, ਤੇ ਫਿਰ ਤੂੰ ਇਹ ਹਿਸਾਬ ਲਾ ਲਈ ਮੈਂ ਇੱਥੇ ਹੀ ਰਹਿਣਾ ਹੀ ਆਲੇ ਦੁਆਲੇ ਹੀ ਪੰਜਾਬ 'ਚ ਹੀ ਫਿਰਨ ਡਿਆ ਸੀ, ਤੇ ਬੰਦੇ ਬਣ ਜਾਓ ਬਗਾਨਿਆਂ ਤੇ ਤੇ ਪਰਚੇ ਦਰਜ ਹੋਣ ਡਿਆ। ਤੂੰ ਪੰਜਾਬ ਦਾ, ਇਸ ਕਰਕੇ ਤੈਨੂੰ ਬਖਸ਼ਦਾ ਹੀ ਉਹ। ਇੱਥੇ ਨਜ਼ਰ ਨਾ ਹੀ ਗਾਂਹ ਤੋਂ ਉਹਦਾ ਜੰਤਰੀਆਂ ਤੇ ਫੜਾਉਣ। ਚੱਲ ਭੱਜ ਇੱਥੋਂ, ਫੁੱਟ ਜਾ ਫੁੱਟ ਇੱਥੋਂ।
ਇਹਨਾਂ ਨੂੰ ਜੀ ਮਤਲਬ ਨਸੀਹਤ ਦੇਣੀ ਚਾਹੀਦੀ ਆ। ਇਹ ਜਿਹੜੇ ਬੱਚੇ ਜਿਹੜੇ ਮੰਗਦੇ ਆ, ਇਹ ਮਤਲਬ ਵੀ ਗਲਤ ਕਰਦੇ ਕੰਮ, ਬਹੁਤ ਗਲਤ ਕਰਦੇ ਆ।
ਸਾਰਾ ਦਿਨ ਲੋਕਾਂ ਤੋਂ ਭੀਖ ਮੰਗਦੇ ਆ। ਇਹਨਾਂ ਦੇ ਘਰੇ ਸ਼ਾਮ ਨੂੰ ਸ਼ਰਾਬਾਂ, ਕਬਾਬਾਂ, ਢਾਬਿਆਂ ਤੇ ਮੀਟ, ਉਹ ਢਾਬਿਆਂ ਤੋਂ ਰੋਟੀ ਆਉਂਦੀ ਆ। ਮੈਂ ਤੇ ਇਹੀ ਪ੍ਰਸ਼ਾਸਨ ਨੂੰ ਬੇਨਤੀ ਕਰਦਾ ਵੀ ਇਹਨਾਂ ਦੇ ਖਿਲਾਫ ਵੀ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ।
ਹੋਊਗੀ ਬਾਬਾ ਜੀ, ਅੰਮ੍ਰਿਤਸਰ 'ਚ ਜਿੱਦਾਂ ਕਾਰਵਾਈ ਹੋਈ ਵਧੀਆ ਹੋਈ ਸੀ।
ਬਹੁਤ, ਮੈਂ ਕਹਿੰਦਾ ਜੀ ਬਹੁਤ ਧੰਨਵਾਦ ਕਰਦੀ ਮੈਂ, ਮੈਨੂੰ ਤਾਂ ਤੁਹਾਡਾ ਨੰਬਰ ਹੀ ਨਹੀਂ ਮਿਲਿਆ।
ਨਹੀਂ ਕੋਈ ਨਹੀਂ,
ਹਾਂਜੀ, ਬਹੁਤ ਹੀ ਤੁਹਾਡਾ ਵ- ਵਧੀਆ ਕੰਮ ਕਰ ਰਹੇ ਸੀ। ਇਹ ਇਹਨਾਂ ਦੇ ਘਰ ਮੋਟਰਸਾਈਕਲ, ਸਕੂਟਰ, ਸ਼ਾਮ ਨੂੰ ਕੁੱਤੇ ਰੱਖੇ ਆ, ਕੁੱਤ ਮ- ਲੋਕਾਂ ਦੇ ਮ- ਮੰਗੇ ਹੋਏ ਦਾਨ ਲਾਏ ਕੁੱਤਿਆਂ ਨੂੰ, ਬੱਕਰਿਆਂ ਦਾ ਮੀਟ ਖਾਂਦੇ ਰਾਤ ਨੂੰ।
ਬਿਲਕੁਲ ਇਦਾਂ ਹੀ ਹੈ। ਇਹ ਜੀ ਹੁਣ ਬੱਚੇ ਆਏ ਕੋਲ, ਆ ਜੰਤਰੀ ਦੇ ਕੇ ਕਹਿੰਦਾ ਵੀ ਇਹ ਇਹ ਇਤਿਹਾਸ ਆ, ਤੇ ਕਹਿੰਦਾ ਵੀ ਮੈਨੂੰ ਪੰਜ ਸੌ ਰੁਪਇਆ ਫੀਸ ਦੇ ਦਿਓ ਸਕੂਲੇ ਦਾ।
ਹਾਂਜੀ ਹਾਂਜੀ ਬਿਲਕੁਲ ਜੀ, ਬਿਲਕੁਲ ਇਹੀ ਹੈ। ਮੈਂ ਮੈਂ ਤਾਂ- ਮੈਂ ਤੁਹਾਨੂੰ ਬੇਨਤੀ ਕਰਾਂ, ਇਹਨਾਂ ਦੇ ਬੰਦੇ ਨੇ ਇੱਕ ਗੋਰਾ ਆਇਆ ਜੀ ਆਸਟ੍ਰੇਲੀਆ ਤੋਂ, ਠੀਕ ਹੈ ਜੀ, ਗੋਰਾ ਆਸਟ੍ਰੇਲੀਆ ਦਾ ਆਇਆ, ਉਹ ਪਹਿਲਾਂ ਦਰਬਾਰ ਸਾਹਿਬ ਸ੍ਰੀ ਅੰਮ੍ਰਿਤਸਰ ਸਾਹਿਬ ਦਰਸ਼ਨ ਕਰਕੇ ਆਇਆ।
ਜੀ। ਜੀ।
ਉਹ ਕਹਿੰਦਾ ਜੀ ਖਾਲਸੇ ਦੀ ਜਨਮ ਭੂਮੀ ਅਨੰਦਪੁਰ ਸਾਹਿਬ ਦਰਸ਼ਨ ਕਰਾਵਾਂ।
ਹਾਂਜੀ।
ਉਹ ਜੀ ਟ੍ਰੇਨ ਚੜ੍ਹ ਕੇ ਆ ਗਿਆ ਰਾਤ ਨੂੰ। ਜਿਹੜਾ ਤਾਂ ਆਹ ਬੱਚਾ ਇਤਿਹਾਸ ਵੇਚਦੇ ਸੀ ਨਾ, ਇਹਦੇ ਪਿਓ ਨੇ ਤੇ ਦੋ ਚੌ ਹੋਰ ਨੇ ਰਲ ਕੇ ਉਹਨੂੰ ਮੈਂ ਆਂਦੇ ਆਜੋ ਜੀ ਤੈਨੂੰ ਮਰ ਕੇਸਗੜ੍ਹ ਸਾਹਿਬ ਛੱਡਦੇ ਆ।
ਹਾਂਜੀ।
ਰਾਤ ਨੂੰ ਲੁੱਟਮਾਰ ਕਰਕੇ, ਇਹਨਾਂ ਨੂੰ ਪੁੱਛੋ ਜੀ, ਆਹ ਗਵਾਹ ਨੇ, ਇਹਨਾਂ ਨੇ ਰਾਤ ਨੂੰ ਲੁੱਟਮਾਰ ਕਰਕੇ ਉਹਦਾ ਸਾਰਾ ਪਾਸਪੋਰਟ ਵਗੈਰਾ ਸਾਰੇ ਪੈਸੇ ਖੋਹ ਕੇ ਹਾਂਜੀ ਭੱਜ ਗਏ।
ਹਾਂ, ਲੁੱਟ ਲਿਆ ਜੀ ਆਸਟ੍ਰੇਲੀਆ ਤੋਂ ਆ ਦੋ ਤਿੰਨ ਮਹੀਨੇ।
ਮੁੜ ਕੇ ਰੇਲਵੇ ਰੇਲਵੇ ਪੁਲਿਸ ਨੇ ਪਰਚਾ ਦਰਜ ਕੀਤਾ। ਇਸ ਟਾਈਮ ਅੰਬਾਲੇ ਜੇਲ੍ਹ ਚ ਬੰਦ ਆ ਇਹ ਮੁੰਡੇ ਦਾ ਪਿਓ।
ਇਹਦਾ ਪਿਓ ਜਿਹੜਾ, ਇਹਦੀ ਮਾਂ ਇੱਥੇ ਤੁਰੀ ਫਿਰਦੀ ਕਿਤੇ ਹੁਣੇ ਪਤਾ ਲੱਗਾ।
ਹਾਂਜੀ ਹਾਂਜੀ, ਇਹ ਸਾਰ ਸਭ ਲੁਟੇਰੇ ਚੱਕਿਆ ਜੀ, ਇਹ। ਇਹ ਜੇ ਪਾਠ ਸਿੰਘ ਸਭ ਲੁਟੇਰੇ ਆ।
ਸਾਰੇ ਨਿਗਾਹ ਨਿਗਾਹ ਜੀ ਹੈ ਜੀ ਇਹ।
ਆ ਨਿਕੇ ਜੀ ਆ ਜੀ ਇਹ ਸਾਰੇ ਮਹਾਰਾਜ।
ਇਹ ਜੀ ਮੇਰੀ ਬੇਨਤੀ ਸੁਣੋ, ਜਦੋਂ ਤੁਸੀਂ ਹੁਕਮ ਲਾਓਗੇ ਅਸੀਂ ਆਵਾਂਗੇ। ਮੈਂ ਡੀਸੀ ਰੋਪੜ ਨੂੰ ਤੇ ਐਸਐਸਪੀ ਨੂੰ ਮਿਲ ਕੇ ਜਾਊਂ ਹੁਣ।
ਠੀਕ ਹੈ ਜੀ ਮਹਾਰਾਜ, ਬਹੁਤ ਬਹੁਤ ਤੁਹਾਡਾ ਧੰਨਵਾਦ।
ਇਹਨਾਂ ਦੇ ਇਹਨਾਂ ਦੇ ਵਾਹ ਪਿਆ ਇੱਥੋਂ ਦੇ ਲੋਕਲ ਬੰਦਿਆਂ ਨਾਲ, ਇਹਨਾਂ ਦਾ ਮਝੈਲਾਂ ਨਾਲ ਵਾਹ।
ਲੋਕਲ ਬੰਦਿਆਂ ਦਾ।